ਮੈਂ ਮੁਟਿਆਰ ਪੰਜਾਬ ਦੀ ਤੇ ਮੇਰੇ ਨੈਣੀਂ ਉੱਠਦੀ ਲੋ, ਮੇਰੇ ਹਰ ਸਾਹ ਵਿੱਚੋਂ ਮਹਿਕਦੀ ਇਹਦੀ ਮਿੱਟੀ ਦੀ ਖੁਸ਼ਬੂ, ਮੇਰੀ ਬੋਲੀ ਵਿੱਚੋਂ ਝਲਕਦਾ ਇਹਦਾ ਮਾਖਿਓਂ ਮਿੱਠਾ ਮੋਹ। ਮੈਂ ਮੁਟਿਆਰ ਪੰਜਾਬ ਦੀ ਤੇ ਮੇਰੇ ਨੈਣੀਂ ਉੱਠਦੀ ਲੋ। ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਜਸਬੀਰ ਕੌਰ ਵੱਲੋਂ ਸਤਿ ਸ਼੍ਰੀ ਅਕਾਲ। ਸਭ ਦਾ ਖੈਰ ਮਕਦਮ, ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ On Sky TV ਤੇ। ਉਂਝ ਤਾਂ ਹਰ ਕਿਸੇ ਨੂੰ ਆਪਣੀ ਮਾਂ ਬੋਲੀ ਦੇ ਨਾਲ ਬਹੁਤ ਪਿਆਰ ਹੁੰਦਾ ਹੈ, ਨਿੱਘ ਹੁੰਦਾ, ਨੇੜਤਾ ਹੁੰਦੀ ਹੈ ਤੇ ਹੋਣਾ ਸੁਭਾਵਿਕ ਵੀ ਹੈ। ਪਰ ਅਸੀਂ ਪੰਜਾਬ ਦੇ ਜਾਏ ਹਾਂ ਤੇ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਬਹੁਤ ਹੀ ਸਨੇਹ ਹੈ। ਤਾਂ ਹੀ ਤਾਂ ਲਿਖਿਆ ਹੈ, ਅੱਖਰਾਂ ਦੇ ਵਿੱਚ ਅੱਖਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਜਿਹੜੇ ਆਖਣ ਵਿੱਚ ਪੰਜਾਬੀ ਵਸਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬਾਹੂ ਬੁੱਲ੍ਹਾ ਲਾਲ ਪੰਜਾਬੀ ਦਾ। ਜੀ, ਇਹ ਉਹ ਜ਼ੁਬਾਨ ਹੈ ਜਿਸ ਨੇ ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਰੰਗ ਪੇਸ਼ ਕੀਤੇ ਨੇ, ਜਿਸ ਨੇ ਸਾਨੂੰ ਗੁੜ੍ਹਤੀ ਦਿੱਤੀ ਹੈ, ਜਿਸ ਨੇ ਸਾਨੂੰ ਲੋਰੀਆਂ ਦਿੱਤੀਆਂ ਨੇ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਬਹੁਤ ਸਾਰੇ ਲਾਡ ਵੀ ਲਡਾਏ ਨੇ ਤੇ ਉਸ ਜ਼ੁਬਾਨ ਨੂੰ ਸਲੂਟ ਕਰਨਾ ਤਾਂ ਬਣਦਾ ਹੀ ਹੈ। ਜਿਸ ਜ਼ੁਬਾਨ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਜਾਂਦੇ ਨੇ, ਫਨਕਾਰ ਸਤਿਕਾਰੇ ਜਾਂਦੇ ਨੇ, ਪ੍ਰੋਗਰਾਮ ਸਤਿਕਾਰੇ ਜਾਂਦੇ ਨੇ, ਉਸ ਜ਼ੁਬਾਨ ਨੂੰ ਸਜਦਾ ਲਾਜ਼ਮੀ ਹੈ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆਪਣੀ ਮਾਂ ਬੋਲੀ ਨੂੰ ਮਾਣ ਦਿਵਾਉਣਾ ਇਸ ਗੱਲ ਦਾ ਸਬੂਤ ਹੈ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਹਾਂ। ਉਂਝ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਲੋਕ ਆਪਣੀਆਂ ਜ਼ੁਬਾਨਾਂ ਨੂੰ ਸੰਭਾਲ ਕੇ ਰੱਖਦੇ ਨੇ, ਉਹਨਾਂ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹੋਇਆ ਕਰਦੀਆਂ ਨੇ। ਸਿਆਣੇ ਕਹਿੰਦੇ ਆ ਕਿ ਜੇਕਰ ਕਿਸੇ ਨੂੰ ਦੁਆ ਦੇਣੀ ਹੋਵੇ ਤਾਂ ਕਹਿ ਦਿੱਤਾ ਜਾਂਦਾ ਹੈ ਕਿ ਜਾ, ਤੇਰੀ ਲੋਕ ਗੀਤ ਜਿੱਡੀ ਉਮਰ ਹੋਵੇ, ਤੇ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਕਹਿ ਦਿੰਦੇ ਨੇ ਕਿ ਜਾ, ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਨਾਲ ਇਹ ਵੀ ਕਹਿੰਦੇ ਨੇ ਕਿ ਜੇਕਰ ਕਿਸੇ ਕੌਮ ਨੂੰ ਤਬਾਹ ਕਰਨਾ ਹੋਵੇ ਤਾਂ ਹਮੇਸ਼ਾ ਹਥਿਆਰ ਚੁੱਕਣ ਦੀ ਲੋੜ ਨਹੀਂ ਪੈਂਦੀ, ਸਿਰਫ ਉਸ ਕੌਮ ਕੋਲੋਂ ਉਹਦੀ ਮਾਂ ਬੋਲੀ ਖੋਹ ਲਓ, ਹੌਲੀ ਹੌਲੀ ਉਹ ਕੌਮ ਆਪੇ ਤਬਾਹ ਹੋ ਜਾਏਗੀ। ਤੇ ਅੱਜ ਕੱਲ੍ਹ ਕਰ ਤਾਂ ਅਸੀਂ ਵੀ ਕੁਝ ਅਜਿਹਾ ਹੀ ਰਹੇ ਹਾਂ। ਅਸੀਂ ਆਪਣੀ ਆਧੁਨਿਕ ਪੀੜ੍ਹੀ, ਅਸੀਂ ਆਪਣੀ ਨਵੀਂ ਪਨੀਰੀ, ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਤੋਂ ਬੇਮੁਖ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਹਿੰਦੀ ਸਮੇਤ ਬਹੁਤ ਸਾਰੀਆਂ ਹੋਰ ਭਾਸ਼ਾਵਾਂ ਬੋਲਣ ਲਈ ਪ੍ਰੇਰਿਤ ਕਰਦੇ ਹਾਂ, ਖਾਸ ਤੌਰ ਤੇ ਅੰਗਰੇਜ਼ੀ। ਆਲਮ ਇਹ ਹੋ ਗਿਆ ਆ ਕਿ ਸਕੂਲਾਂ ਦੇ ਵਿੱਚ ਜਿਹੜਾ ਬੱਚਾ ਪੰਜਾਬੀ ਹੋਣ ਦੇ ਨਾਤੇ ਵੀ ਪੰਜਾਬੀ ਬੋਲਦਾ ਹੈ, ਉਹਨੂੰ ਕਿਹਾ ਜਾਂਦਾ ਕਿ ਤੈਨੂੰ ਪਨਿਸ਼ਮੈਂਟ ਮਿਲੇਗੀ, ਸਜ਼ਾ ਮਿਲੇਗੀ ਜੇ ਪੰਜਾਬੀ ਬੋਲੀ ਤਾਂ। ਅਸੀਂ ਇਹ ਆਲਮ ਘਰ ਵਿੱਚ ਵੀ ਲੈ ਆਂਦਾ ਹੈ। ਅਸੀਂ ਬੜੇ ਖੁਸ਼ ਹੁੰਨੇ ਆਂ ਜਦੋਂ ਸਾਡਾ ਬੱਚਾ ਅੰਗਰੇਜ਼ੀ ਵਿੱਚ ਗੱਲ ਕਰਦਾ, ਹਿੰਦੀ ਵਿੱਚ ਗੱਲ ਕਰਦਾ, ਪਰ ਅਸੀਂ ਭੁੱਲਦੇ ਜਾਂਦੇ ਆਂ ਕਿ ਅਸੀਂ ਕੌਣ ਆਂ, ਅਸੀਂ ਪੰਜਾਬੀ ਆਂ। ਸੋ ਇਹ ਆਲਮ ਬਹੁਤਾ ਸੋਹਣਾ ਨਹੀਂ। ਠੀਕ ਹੈ, ਦੂਜੀਆਂ ਭਾਸ਼ਾਵਾਂ ਸਿੱਖੋ, ਪਰ ਇਹ ਕੋਈ ਚੰਗੀ ਗੱਲ ਨਹੀਂ ਆਪਣੀ ਮਾਂ ਬੋਲੀ ਦੇ ਨਾਲ ਨਾਇਨਸਾਫੀ ਕਰਨਾ।
ਜਦੋਂ ਕੋਈ ਬੰਦਾ ਪੰਜਾਬੀ ਬੋਲਦਾ ਸਾਨੂੰ ਦਿਖ ਜਾਵੇ ਨਾ, ਖਾਸ ਤੌਰ ਤੇ ਗੂੜ੍ਹੀ ਜਿਹੀ ਪੰਜਾਬੀ, ਤਾਂ ਅਸੀਂ ਕਹਿ ਦਿੰਦੇ ਹਾਂ ਦੇਸੀ ਜਿਹਾ ਆ। ਅਸੀਂ ਬੜੇ ਜੱਜਮੈਂਟਲ ਲੋਕ ਹੋ ਗਏ ਹਾਂ। ਜੱਜਮੈਂਟ ਕਰੋ, ਪਰ ਇੰਨੀ ਨਹੀਂ ਕਿ ਆਪਣੀ ਕੌਮ ਨੂੰ ਹੀ ਭੁੱਲੀ ਜਾਈਏ ਕਿ ਅਸੀਂ ਹੈ ਕੌਣ। ਦੂਜੀਆਂ ਭਾਸ਼ਾਵਾਂ ਸਿੱਖਣਾ, ਅੰਗਰੇਜ਼ੀ ਖਾਸ ਤੌਰ ਤੇ, ਜਿਹੜੀ ਕਿ ਸਾਨੂੰ ਪੂਰੇ ਵਿਸ਼ਵ ਦੇ ਨਾਲ, ਪੂਰੇ ਗਲੋਬ ਦੇ ਨਾਲ ਸਾਨੂੰ ਰਾਬਤਾ ਦਿੰਦੀ ਹੈ, ਉਹਨੂੰ ਸਿੱਖਣਾ ਬਹੁਤ ਚੰਗੀ ਗੱਲ ਹੈ, ਪਰ ਆਪਣੀ ਮਾਂ ਬੋਲੀ ਨੂੰ ਭੁੱਲਣਾ ਇਹ ਮਾੜੀ ਗੱਲ ਹੈ। ਕਹਿੰਦੇ ਆ ਕਿ ਬੋਲੀ 12 ਕੋਹਾਂ ਤੇ ਬਦਲ ਜਾਂਦੀ ਹੈ। ਸਾਡੇ ਆਂਢ ਗੁਆਂਢ ਦੀਆਂ ਭਾਸ਼ਾਵਾਂ, ਬੋਲੀਆਂ ਸਾਡੀਆਂ ਮਾਸੀਆਂ ਨੇ ਤੇ ਅੰਗਰੇਜ਼ੀ ਸਾਡੀ ਚਾਚੀ। ਔਰ ਚਾਚੀ ਕਹਿੰਦੇ ਬੜੀ ਚੁਸਤ ਚਲਾਕ ਹੋ ਗਈ ਹੈ ਔਰ ਚਾਚੀ ਅੱਜ ਕੱਲ੍ਹ ਆਂਟੀ ਹੋ ਗਈ ਹੈ, ਜਿਹੜੀ ਹੋਰ ਵੀ ਤੇਜ਼ ਤਰਾਰ ਹੈ। ਦੇਖ ਲਿਓ ਕਿਤੇ ਇਹ ਆਂਟੀ ਸਾਨੂੰ ਆਪਣੀ ਲਪੇਟ ਵਿੱਚ ਨਾ ਲੈ ਲਵੇ। ਸੋ ਆਂਟੀ ਨੂੰ, ਚਾਚੀ ਨੂੰ, ਮਾਸੀ ਨੂੰ ਪਿਆਰ ਦਿਓ, ਸਤਿਕਾਰ ਦਿਓ, ਪਰ ਇੰਨਾ ਨਹੀਂ ਕਿ ਮਾਂ ਹੀ ਪਿੱਛੇ ਰਹਿ ਜਾਵੇ। ਮਾਸੀਆਂ ਚਾਚੀਆਂ ਨੂੰ ਸਤਿਕਾਰ ਦੇਣਾ ਚੰਗੀ ਗੱਲ ਹੈ, ਪਰ ਮਾਂ ਨੂੰ ਮਾਂ ਦੀ ਥਾਂ ਤੇ ਰੱਖਣਾ ਵੀ ਜ਼ਰੂਰੀ ਹੈ। ਕਹਿੰਦੇ ਆ ਕਿ ਮਾਵਾਂ ਭਾਸ਼ਾਵਾਂ ਨੂੰ ਬਚਾਉਣ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਸਕਦੀਆਂ ਨੇ। ਜੇਕਰ ਇੱਕ ਮਾਂ ਉਹ ਕਹੇ, ਜੋ ਕਿ ਸੁਖਵਿੰਦਰ ਅੰਮ੍ਰਿਤ ਹੋਰੀਂ ਕਹਿੰਦੇ ਨੇ ਕਿ ਸੌਣ ਲਈ ਤੇਰੇ ਲਾਲ ਪੰਘੂੜਾ, ਲਾ ਕੇ ਤੇਰ ਤੇਰੇ ਵਾਹ ਦੂੰ ਬੋਦੇ ਤੇ ਸਿਰ ਤੇ ਕਰ ਦੂੰ ਜੂੜਾ, ਜੇ ਮੇਰਾ ਪੁੱਤ ਬਣਨਾ ਮੈਨੂੰ ਲਿਖ ਕੇ ਵਿਖਾ ਦੇ ਊੜਾ। ਕਿਉਂਕਿ ਮਾਵਾਂ ਜੋ ਕਹਿੰਦੀਆਂ ਨੇ, ਬੱਚੇ ਉਹਨੂੰ ਬਹੁਤ ਛੇਤੀ ਗ੍ਰੈਬ ਕਰਦੇ ਨੇ, ਬਹੁਤ ਛੇਤੀ ਅਮਲ ਵਿੱਚ ਲਿਆਉਂਦੇ ਨੇ। ਮਾਵਾਂ ਪਹਿਲੀਆਂ ਗੁਰੂ ਵੀ ਹੁੰਦੀਆਂ ਨੇ। ਜੇਕਰ ਇੱਕ ਮਾਂ ਬੱਚੇ ਨੂੰ ਇਹ ਸਿੱਖਿਆ ਦੇਵੇ ਕਿ ਪੰਜਾਬੀ ਵੀ ਜ਼ਰੂਰ ਸਿੱਖਣੀ ਆ, ਅੰਗਰੇਜ਼ੀ ਵੀ ਸਿੱਖੋ, ਹੋਰ ਵੀ ਭਾਸ਼ਾ ਸਿੱਖੋ, ਤਾਂ ਬੱਚੇ ਬਹੁਤ ਛੇਤੀ ਸਿੱਖਣਗੇ ਵੀ। ਉਵੇਂ ਮਾਵਾਂ ਦੇ ਹੋਣ ਨਾਲ ਭਾਸ਼ਾਵਾਂ ਦੇ ਵਧਣ ਦੀ, ਭਾਸ਼ਾਵਾਂ ਦੇ ਫੁੱਲਣ ਦੀ ਜਿਹੜੀ ਇੱਕ ਆਮਦ ਹੈ ਨਾ, ਬਹੁਤ ਤੇਜ਼ ਹੋ ਜਾਂਦੀ ਹੈ। ਤਾਂ ਹੀ ਕਹਿੰਦੇ ਆ ਕਿ ਮਾਵਾਂ, ਛਾਵਾਂ, ਭਾਸ਼ਾਵਾਂ ਤਿੰਨਾਂ ਨੂੰ ਬਚਾਓ, ਕਿਉਂਕਿ ਤਿੰਨੇ ਹੀ ਇੱਕ ਦੂਜੇ ਦੀਆਂ ਪੂਰਕ ਨੇ। ਜਦੋਂ ਇਹ ਬਚਣਗੀਆਂ ਤਾਂ ਸ਼ਾਇਦ ਬਾਕੀ ਸਾਰਾ ਕੁਝ ਆਪਣੇ ਆਪ ਹੀ ਬਚ ਜਾਏਗਾ। ਧਨੀ ਰਾਮ ਚਾਤ੍ਰਿਕ ਹੋਰਾਂ ਨੇ ਬਹੁਤ ਖੂਬਸੂਰਤ ਲਿਖਿਆ ਹੈ ਕਿ ਇਹੋ ਜਿਹੀ ਮਨੋਹਰ ਬੋਲੀ ਮਿੱਠੀ ਕਿਤੇ ਨਾ ਡਿੱਠੀ। ਇਹ ਉਹ ਬੋਲੀ ਹੈ ਜਿਸ ਵਿੱਚ ਬਾਬਾ ਬੁੱਲ੍ਹੇ ਸ਼ਾਹ ਹੋਰਾਂ ਨੇ ਕਲਾਮ ਰਚੇ ਨੇ, ਜਿਸ ਵਿੱਚ ਸਾਈਂ ਵਾਰਸ ਸ਼ਾਹ ਹੋਰਾਂ ਨੇ ਹੀਰ ਰਚੀ ਹੈ। ਇਹ ਉਹ ਜ਼ੁਬਾਨ ਹੈ ਜਿਸ ਨੇ ਸੁਰਜੀਤ ਪਾਤਰ ਸਾਹਿਬ ਨੂੰ ਜਨਮ ਦਿੱਤਾ ਹੈ, ਜਿਸ ਵਿੱਚ ਗੁਰਬਾਣੀ ਰਚੀ ਗਈ ਹੈ, ਜਿਸ ਵਿੱਚੋਂ ਅਸੀਂ ਪੈਦਾ ਹੋਏ ਹਾਂ। ਇਹੋ ਜਿਹੀ ਜ਼ੁਬਾਨ ਦੇ ਜਾਏ ਹੋਣਾ ਬਹੁਤ ਵੱਡੀ ਗੱਲ ਹੈ ਤੇ ਆਪਣੇ ਆਪ ਨੂੰ ਫਖਰ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਨੇ ਸਾਨੂੰ ਇਹੋ ਜਿਹੀ ਜ਼ੁਬਾਨ ਦੇ ਜਾਏ ਬਣਾਇਆ ਹੈ। ਮੇਰੀ ਬੋਲੀ ਦਿਆ ਵਾਰਸਾ, ਮੈਂ ਸੱਚ ਆਖਾਂ ਕਿ ਮੈਂ ਮੰਨਾਂ ਪੰਜਾਬੀ ਦਾ ਪੀਰ ਤੈਨੂੰ, ਦਿੱਤੀ ਜਿੰਦ ਤੂੰ ਹੀਰ ਸਲੇਟੜੀ ਨੂੰ ਤੇ ਦੇ ਗਈ ਸਦਾ ਦੀ ਜ਼ਿੰਦਗੀ ਹੀਰ ਤੈਨੂੰ। ਸਾਈਂ ਵਾਰਸ ਸ਼ਾਹ ਹੋਰਾਂ ਦੀ ਲਿਖਤ ਹੀਰ ਪੂਰੀ ਦੁਨੀਆ ਦੇ ਇਤਿਹਾਸ ਦੇ ਪੰਨਿਆਂ ਤੇ ਸਦਾ ਲਈ ਅਮਰ ਹੋ ਗਈ।
ਕਈ ਵਾਰ ਕੋਈ ਲਿਖਤ ਸਾਨੂੰ ਐਡੀ ਵੱਡੀ ਪਹਿਚਾਣ ਦੇ ਜਾਂਦੀ ਹੈ ਕਿ ਪਤਾ ਨਹੀਂ ਲੱਗਦਾ ਕਿ ਉਸ ਲਿਖਤ ਦਾ ਰਚੇਤਾ ਉਸ ਕਲਾ ਕਰਕੇ, ਉਸ ਲਿਖਤ ਕਰਕੇ ਮਸ਼ਹੂਰ ਹੋਇਆ ਜਾਂ ਉਹ ਲਿਖਤ ਉਸ ਕਲਾ ਕਰਕੇ ਮਸ਼ਹੂਰ ਹੋਈ। ਸਾਈਂ ਵਾਰਿਸ ਸ਼ਾਹ ਹੋਰਾਂ ਦੀ ਹੀਰ ਵੀ ਇਸੇ ਤਰ੍ਹਾਂ ਹੀ ਹੈ। ਇਹ ਨਹੀਂ ਪਤਾ ਲੱਗ ਰਿਹਾ ਕਿ ਵਾਰਿਸ ਸ਼ਾਹ ਹੀਰ ਕਰਕੇ ਮਸ਼ਹੂਰ ਹੋਏ ਨੇ ਜਾਂ ਹੀਰ ਵਾਰਿਸ ਸ਼ਾਹ ਕਰਕੇ। ਇਹੀ ਇਸ ਭਾਸ਼ਾ ਦੀ ਅਮੀਰੀ ਹੈ। ਸੋ ਐਡੀ ਵੱਡੀ ਭਾਸ਼ਾ, ਐਡੀ ਵੱਡੀ ਲਿਖਤ ਦੇ ਵਾਰਸਾਂ ਦੀ ਕੌਮ ਵਿੱਚ ਆਪਣੀ ਮਾਂ ਬੋਲੀ ਦੇ ਪ੍ਰਤੀ ਸਤਿਕਾਰ ਵਿੱਚ ਕਮੀ ਨਹੀਂ ਹੋਣੀ ਚਾਹੀਦੀ। ਇਹ ਸਾਡਾ ਨੈਤਿਕ ਫਰਜ਼ ਹੈ ਕਿ ਅਸੀਂ ਆਪਣੀ ਮਾਂ ਬੋਲੀ ਦੀ ਰੱਖਿਆ ਕਰੀਏ। ਉਂਝ ਵੀ ਕਹਿੰਦੇ ਆ ਕਿ ਮਾਂ ਬੋਲੀ ਜਿਹੜੀ ਹੈ ਨਾ, ਧੀਆਂ ਪੁੱਤਰਾਂ ਦੀ ਹੁੰਦੀ ਆ, ਕਿਸੇ ਕੌਮ ਦੀ ਨਹੀਂ ਹੁੰਦੀ ਜਾਂ ਕਿਸੇ ਧਰਮ ਦੀ ਨਹੀਂ ਹੁੰਦੀ, ਕਿਸੇ ਰਾਜਨੀਤੀ ਦੀ ਨਹੀਂ ਹੁੰਦੀ। ਸੋ ਧੀਆਂ ਪੁੱਤਰ ਹੋਣ ਦੇ ਨਾਤੇ ਸਾਡਾ ਨੈਤਿਕ ਫਰਜ਼ ਹੈ ਤੇ ਸਾਨੂੰ ਇਸ ਨੈਤਿਕ ਫਰਜ਼ ਨੂੰ ਸਮਝਣਾ ਚਾਹੀਦਾ ਹੈ। ਗੁਰਦਾਸ ਮਾਨ ਸਾਹਿਬ ਹੋਰਾਂ ਦੇ ਬੋਲ ਨੇ, ਪੰਜਾਬੀਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ, ਮੇਢੀਆਂ ਖਿਲਾਰੀ ਫਿਰੇਂ ਨੀ ਬੁੱਲ੍ਹੇ ਦੀਏ ਕਾਫੀਏ ਨੀ, ਕੀਹਨੇ ਤੇਰਾ ਲਾਹ ਲਿਆ ਸ਼ਿੰਗਾਰ ਨੀ। ਉਹਨਾਂ ਦੇ ਇਹ ਬੋਲ ਇਸੇ ਹੀ ਵਿਸਮਾਦ ਵਿੱਚੋਂ ਪੈਦਾ ਹੋਏ ਨੇ ਕਿ ਪੰਜਾਬੀ ਮਾਂ ਬੋਲੀ ਨੂੰ ਸੰਭਾਲਣ ਦੀ ਬਹੁਤ ਜ਼ਿਆਦਾ ਲੋੜ ਹੈ। ਇਹ ਵਿਰਸੇ ਦੀ ਗੱਲ ਹੈ, ਵਿਰਾਸਤ ਦੀ ਗੱਲ ਹੈ, ਭਾਸ਼ਾ ਦੀ ਗੱਲ ਹੈ, ਕੋਈ ਮਖੌਲ ਦੀ ਗੱਲ ਨਹੀਂ। ਇਹਨੂੰ ਬਹੁਤ ਹੀ ਸੰਜੀਦਾ ਹੋ ਕੇ ਸਮਝਣਾ ਚਾਹੀਦਾ ਹੈ। ਪੰਜਾਬੀ ਮਾਂ ਬੋਲੀ ਦਾ ਹਾਜ਼ਮਾ ਬੜਾ ਹੀ ਤਕੜਾ ਆ। ਪੰਜਾਬੀ ਮਾਂ ਬੋਲੀ ਵਿੱਚ ਬਹੁਤ ਸਾਰੇ ਅਜਿਹੇ ਸ਼ਬਦ ਨੇ ਜਿਹੜੇ ਕਿ ਦੂਜੀਆਂ ਭਾਸ਼ਾਵਾਂ ਵਿੱਚੋਂ ਆਏ ਨੇ, ਪਰ ਪੰਜਾਬੀ ਭਾਸ਼ਾ ਵਿੱਚ ਇਉਂ ਰਲਗੱਡ ਹੋ ਗਏ ਨੇ ਕਿ ਲੱਗਦਾ ਹੀ ਨਹੀਂ ਕਿ ਇਹ ਸ਼ਬਦ ਬਾਹਰੋਂ ਆਏ ਹੋਏ ਨੇ। ਅਰਬੀ ਤੋਂ ਆਇਆ ਰੱਬ ਤੇ ਸਾਡਾ ਰੱਬ ਹੋ ਗਿਆ। ਪੁਰਤਗਾਲੀ ਤੋਂ ਆਇਆ ਬੱਤਾ ਤੇ ਸਾਡਾ ਬੱਤਾ ਹੋ ਗਿਆ। ਫਰੈਂਚ ਤੋਂ ਆਇਆ ਪਿੰਡ ਤੇ ਸਾਡਾ ਪਿੰਡ ਹੋ ਗਿਆ। ਹੋਰ ਵੀ ਅਜਿਹੇ ਅਨੇਕਾਂ ਹੀ ਸ਼ਬਦ ਨੇ ਜਿਹੜੀਆਂ ਕਿ ਦੂਜੀਆਂ ਭਾਸ਼ਾਵਾਂ ਤੋਂ ਆਏ ਹੋਏ ਨੇ, ਪਰ ਪੰਜਾਬੀ ਮਾਂ ਬੋਲੀ ਨੇ ਉਹਨਾਂ ਨੂੰ ਆਪਣੀ ਬੁੱਕਲ ਵਿੱਚ ਇਉਂ ਸਮੇਟ ਲਿਆ ਕਿ ਲੱਗਦਾ ਹੀ ਨਹੀਂ ਕਿ ਇਹ ਬਾਹਰੋਂ ਆਏ ਹੋਏ ਨੇ। ਐਨੇ ਗਹਿਰੇ ਤੇ ਐਨੇ ਡੂੰਘੇ ਮੇਧੇ ਵਾਲੀ ਭਾਸ਼ਾ ਦੇ ਜਾਏ ਹੋਣਾ ਕੋਈ ਮਾੜੀ ਮੋਟੀ ਗੱਲ ਥੋੜ੍ਹਾ ਆ, ਮਾਣ ਵਾਲੀ ਗੱਲ ਹੈ, ਫਖਰ ਵਾਲੀ ਗੱਲ ਹੈ ਤੇ ਸਾਨੂੰ ਉਸ ਫਖਰ ਨੂੰ ਮਾਣਨਾ ਚਾਹੀਦਾ ਹੈ। ਪੰਜਾਬੀ ਮਾਂ ਬੋਲੀ ਦੇ ਇੱਕ ਹੋਰ ਹੋਣਹਾਰ ਸਪੂਤ ਫਿਰੋਜ਼ਦੀਨ ਸ਼ਰਫ ਹੋਰਾਂ ਨੇ ਆਪਣੀ ਹੀ ਮਾਂ ਬੋਲੀ ਦੀ ਆਪਣੇ ਹੀ ਘਰ ਦੇ ਵਿੱਚ ਹੁੰਦੀ ਤਰਸਯੋਗ ਹਾਲਤ ਨੂੰ ਬੜੇ ਹੀ ਵਿਸਮਾਦ ਨਾਲ ਲਿਖਿਆ ਆ। ਉਹ ਕਹਿੰਦੇ ਨੇ ਕਿ ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਿਤਾਰ ਰਬਾਬੀਆਂ ਦੀ, ਪੁੱਛੀ ਬਾਤ ਨਾ ਜਿਨ੍ਹਾਂ ਨੇ ਸ਼ਰਫ ਮੇਰੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਸੋਚ ਲਓ ਕਿ ਜਦੋਂ ਕੋਈ ਭਾਸ਼ਾ ਐਡੇ ਵੱਡੇ ਕਲਮਕਾਰਾਂ ਦੇ ਤੱਕ ਪਹੁੰਚ ਜਾਵੇ, ਉਹਨਾਂ ਨੂੰ ਲਿਖਣ ਦੀ ਲੋੜ ਪੈ ਜਾਵੇ, ਤਾਂ ਉਹ ਹਾਲਾਤ ਕਿਹੋ ਜਿਹੇ ਹੋਣਗੇ? ਸੋ ਇਹਨਾਂ ਹਾਲਾਤਾਂ ਨੂੰ ਭਾਂਪਣ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਪੰਜਾਬੀ ਮਾਂ ਬੋਲੀ ਦਾ ਇੱਕ ਹੋਰ ਹੋਣਹਾਰ ਤੇ ਲਾਡਲਾ ਸਪੂਤ ਬਾਬੂ ਸਿੰਘ ਮਾਨ, ਉਹਨਾਂ ਨੇ ਵੀ ਬਹੁਤ ਹੀ ਵਿਸਮਾਦ ਨਾਲ ਲਿਖਿਆ, ਬਹੁਤ ਹੀ ਗਹਿਰਾਈ ਨਾਲ ਲਿਖਿਆ, ਬੜਾ ਡੂੰਘਾ ਪਿਆਰ ਪ੍ਰੇਮ ਆਪਣੀ ਭਾਸ਼ਾ ਲਈ ਦੱਸਿਆ ਆ।
ਪੰਜਾਬੀ ਮਾਂ ਬੋਲੀ ਦੇ ਬੜੇ ਹੀ ਸੁਰੀਲੇ ਗਾਇਕ ਹਰਭਜਨ ਮਾਨ ਸਾਹਿਬ ਹੋਰਾਂ ਨੇ ਗਾਇਆ ਹੈ, ਮੈਨੂੰ ਇਉਂ ਨਾ ਮਨੋਂ ਵਿਸਾਰ ਕਿ ਮੈਂ ਤੇਰੀ ਮਾਂ ਦੀ ਬੋਲੀ ਆਂ। ਇਹੋ ਜਿਹੇ ਬਹੁਤ ਹੋਰ ਗੀਤ ਨੇ, ਮੌਜੂਦਾ ਸਮੇਂ ਵਿੱਚ ਵੀ ਗਾਏ ਜਾਂਦੇ ਨੇ ਤੇ ਪਹਿਲਾਂ ਵੀ ਗਾਏ ਗਏ ਨੇ, ਜਿਹੜੇ ਕਿ ਮਾਂ ਬੋਲੀ ਪ੍ਰਤੀ ਸਨੇਹ ਪੈਦਾ ਕਰਨ ਦੀ ਖਿੱਚ ਪੈਦਾ ਕਰਦੇ ਨੇ ਤੇ ਸਾਨੂੰ ਉਸ ਸਨੇਹ ਵੱਲ ਜਾਣਾ ਚਾਹੀਦਾ। ਮੌਜੂਦਾ ਸਮੇਂ ਦੇ ਵਿੱਚ ਬਹੁਤ ਸਾਰੀਆਂ ਹੋਰ ਲਿਖਤਾਂ ਵੀ ਅਜਿਹੀਆਂ ਆਈਆਂ ਨੇ ਜਿਹੜੀਆਂ ਕਿ ਇਹੀ ਬਿਆਨ ਕਰਦੀਆਂ ਨੇ। ਪੰਜਾਬ ਬਹੁਤਾ ਪਿੰਡਾਂ ਵਿੱਚ ਵਸਦਾ ਹੈ। ਪੰਜਾਬ ਹੈ ਹੀ, ਜੇ ਸਹੀ ਪਿੱਛੋਂ ਕਹੀਏ ਤਾਂ ਪਿੰਡਾਂ ਦਾ। ਪਿੰਡਾਂ ਦੇ ਵਿੱਚ ਜਿੰਨੀ ਗੂੜ੍ਹੀ ਪੰਜਾਬੀ ਤੁਹਾਨੂੰ ਸੁਣਨ ਨੂੰ ਮਿਲੇਗੀ, ਮੈਨੂੰ ਨਹੀਂ ਲੱਗਦਾ ਕਿ ਉਹ ਹੋਰ ਕਿਤੇ ਮਿਲੇਗੀ। ਜੇਕਰ ਪਿੰਡਾਂ ਦੀ ਨੁਹਾਰ ਨੂੰ ਦੇਖਣਾ ਹੋਵੇ, ਅਸਲੀ ਪੰਜਾਬ ਨੂੰ ਦੇਖਣਾ ਹੋਵੇ, ਤੇ ਇੱਕ ਵਾਰ ਪਿੰਡ ਜ਼ਰੂਰ ਗੇੜਾ ਲਾਇਓ। ਇਹ ਮੇਰੇ ਕਹਿਣ ਤੇ ਭਾਵੇਂ ਚਲੇ ਜਾਇਓ ਔਰ ਦੇਖਿਓ, ਉਹ ਸ਼ਬਦ ਤੁਹਾਨੂੰ ਪਿੰਡਾਂ ਵਿੱਚ ਸੁਣਨ ਨੂੰ ਮਿਲਣਗੇ ਜਿਹੜੇ ਸ਼ਾਇਦ ਤੁਸੀਂ ਕਦੀ ਸੁਣੇ ਵੀ ਨਾ ਹੋਣਗੇ। ਸੋ ਪਿੰਡਾਂ ਬਾਰੇ ਮੈਂ ਦੋ ਸ਼ਬਦ ਤਾਂ ਜ਼ਰੂਰ ਕਹਿਣਾ ਚਾਹਾਂਗੀ। ਦੀਵੇ ਬਲਦੇ ਰਹਿਣ ਘਰਾਂ ਦੇ, ਸੁਪਨੇ ਪਲਦੇ ਰਹਿਣ ਘਰਾਂ ਦੇ, ਨਾਲ ਦਾਣਿਆਂ ਭਰਨ ਭੜੋਲੇ, ਹਲਟ ਚੱਲਦੇ ਰਹਿਣ ਘਰਾਂ ਦੇ, ਸੱਥ ਵਿਚਕਾਰ ਹੀ ਹੋਣ ਫੈਸਲੇ, ਹੁਕਮ ਚੱਲਦੇ ਰਹਿਣ ਘਰਾਂ ਦੇ, ਹਰ ਵੇਲੇ ਹੀ ਖੈਰਾਂ ਮੰਗਾਂ, ਹਾਸੇ ਪਲਦੇ ਰਹਿਣ ਘਰਾਂ ਦੇ। ਹੁਣ ਇਹ ਹਾਸੇ ਪਲਦੇ ਮੈਂ ਕਿਉਂ ਕਿਹਾ? ਕਿਉਂਕਿ ਜੇ ਪਿੰਡਾਂ ਦੇ ਹਾਸੇ ਪਲਣਗੇ ਤਾਂ ਪੰਜਾਬ ਦੇ ਹਾਸੇ ਆਪਣੇ ਆਪ ਹੀ ਆਉਣਗੇ। ਤਾਂ ਅਸੀਂ ਚਾਹੁੰਦੇ ਵੀ ਤਾਂ ਇਹੀ ਹੈ ਨਾ, ਪੰਜਾਬ ਖੁਸ਼ ਹੈ, ਪੰਜਾਬ ਦੀ ਭਾਸ਼ਾ ਖੁਸ਼ ਹੈ, ਤਾਂ ਸਭ ਕੁਝ ਖੁਸ਼ ਹੀ ਹੈ। ਵਕਤ ਇਹੋ ਜਿਹਾ ਆ ਗਿਆ ਹੈ ਕਿ ਬਹੁਤ ਸਾਰੇ ਲੋਕ ਇਹ ਮੰਨਣ ਨੂੰ ਹੀ ਤਿਆਰ ਨਹੀਂ ਹੈਗੇ ਕਿ ਪੰਜਾਬੀ ਭਾਸ਼ਾ ਨੂੰ ਕੋਈ ਖਤਰਾ ਹੈ ਜਾਂ ਅਸੀਂ ਇਹਨੂੰ ਵਿਸਾਰ ਰਹੇ ਹਾਂ। ਦੇਖੋ, ਹਰ ਬੰਦਾ ਆਪਣੇ ਆਪ ਦੇ ਵਿੱਚ ਸਮਝ ਰੱਖਦਾ ਹੈ ਨਾ, ਪਰ ਜਦੋਂ ਅੱਜ ਦਾ ਜਿਹੜਾ ਆਲਮ ਦੇਖੀਏ ਨਾ, ਉਹ ਬੜਾ ਕੁਝ ਹੋਰ ਹੈ। ਪਰ ਮੈਂ ਇਹ ਗੱਲ ਕਹਿਣਾ ਚਾਹਾਂਗੀ ਕਿ ਜੇ ਲੱਗੀ ਅਜੇ ਕਾਲਜੇ ਛੁਰੀ ਨਹੀਂ, ਤਾਂ ਇਹ ਨਾ ਸਮਝ ਕਿ ਦੇਸ਼ ਦੀ ਹਾਲਤ ਬੁਰੀ ਨਹੀਂ। ਸਾਡਾ ਵਿੱਦਿਅਕ ਢਾਂਚਾ ਕੁਝ ਅਜਿਹਾ ਹੋ ਗਿਆ ਹੈ ਜਿਹੜਾ ਕਿ ਸਾਡੇ ਬੱਚਿਆਂ ਨੂੰ ਪੰਜਾਬੀ ਤੋਂ ਬੇਮੁਖ ਹੋਣ ਲਈ ਪ੍ਰੇਰਿਤ ਕਰ ਲਿਆ। ਚਾਹੇ ਇਹ ਕਹਿ ਲਓ ਕਿ ਪਰਦੇ ਦੇ ਪਿੱਛੇ ਹੀ ਹੈ, ਵੈਸੇ ਤਾਂ ਪਰਦੇ ਦੇ ਮੂਹਰੇ ਵੀ ਆ ਹੀ ਗਿਆ। ਇਹ ਬੇਰੁਖੀ ਸਾਨੂੰ ਬਹੁਤ ਹੀ ਅਜੀਬੋ-ਗਰੀਬ ਨਤੀਜੇ ਦੇਵੇਗੀ, ਸਾਨੂੰ ਇਹਨੂੰ ਸਮਝਣ ਦੀ ਲੋੜ ਹੈ। ਦੂਸਰਾ, ਰੋਜ਼ਗਾਰ ਦੇ ਕੁਝ ਮੌਕੇ ਇਹੋ ਜਿਹੇ ਨੇ ਜਿਹੜੇ ਕਿ ਬੇਰੁਖੀ ਪੈਦਾ ਕਰ ਰਹੇ ਨੇ, ਤੇ ਇਹ ਤੋਂ ਇਲਾਵਾ ਪ੍ਰਵਾਸ ਵੀ ਇਹਦੇ ਵਾਸਤੇ ਬਹੁਤ ਹੀ ਜ਼ਿੰਮੇਵਾਰ ਹੈ। ਇਹ ਸਭ ਕੁਝ ਸਾਡੇ ਤੋਂ ਲੁਕਿਆ ਹੋਇਆ ਨਹੀਂ, ਅਸੀਂ ਸਭ ਸਮਝਦੇ ਹਾਂ। ਸੋ ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਆਪਣੇ ਪੰਜਾਬ ਨੂੰ, ਆਪਣੀ ਪੰਜਾਬੀ ਮਾਂ ਬੋਲੀ ਨੂੰ ਬਚਾ ਕੇ ਰੱਖੀਏ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਵੱਲ ਪ੍ਰੇਰਿਤ ਕਰਾਂਗੇ ਤਾਂ ਇਹਦੇ ਦੋ ਫਾਇਦੇ ਹੋਣਗੇ, ਦੋ ਦੇ ਵੀ ਕੀ ਤਿੰਨ ਹੀ ਹੋਣਗੇ, ਸੋਨੇ ਤੇ ਸੁਹਾਗਾ ਵੀ ਹੋਏਗਾ। ਜੇਕਰ ਬੱਚਿਆਂ ਨੂੰ ਪੰਜਾਬੀ ਵੱਲ ਪ੍ਰੇਰਿਤ ਕਰਾਂਗੇ, ਉਹ ਪੰਜਾਬੀ ਦੇ ਨੇੜੇ ਆਉਣਗੇ ਤੇ ਸੱਭਿਆਚਾਰ ਦੇਖਣ ਦੀ, ਸਮਝਣ ਦੀ, ਹੰਢਾਉਣ ਦੀ ਖਿੱਚ ਵੀ ਪੈਦਾ ਹੋਏਗੀ। ਜਦੋਂ ਸੱਭਿਆਚਾਰ ਵੱਲ ਜਾਣਗੇ ਤਾਂ ਉਹ ਬਜ਼ੁਰਗਾਂ ਦੇ ਵੀ ਨੇੜੇ ਆਉਣਗੇ, ਤੇ ਬਜ਼ੁਰਗਾਂ ਕੋਲ ਬੈਠਣਾ ਕਦੇ ਵੀ ਘਾਟੇ ਦਾ ਸੌਦਾ ਨਹੀਂ ਹੁੰਦਾ। ਇਹ ਮੇਰਾ ਨਿੱਜੀ ਤਜਰਬਾ ਹੈ, ਕਿਉਂਕਿ ਹਰ ਚੀਜ਼ ਗੂਗਲ ਤੇ ਨਹੀਂ ਮਿਲਦੀ। ਜੋ ਬਜ਼ੁਰਗਾਂ ਨੇ ਹੰਢਾ ਲਿਆ, ਉਹ ਜ਼ੁਬਾਨੋਂ ਦੱਸਣਗੇ, ਤੁਸੀਂ ਅੱਖੀਂ ਦੇਖੋਗੇ। ਗੂਗਲ ਨੇ ਸ਼ਾਇਦ ਉਹ ਸਭ ਕੁਝ ਨਹੀਂ ਦੱਸਣਾ। ਗੂਗਲ ਦੱਸੇਗਾ ਬਹੁਤ ਕੁਝ ਹੋਰ, ਪਰ ਬਜ਼ੁਰਗਾਂ ਦਾ ਤਜਰਬਾ ਆਪਣਾ ਹੀ ਹੈ। ਸੋ ਬਜ਼ੁਰਗਾਂ ਕੋਲ ਬੈਠਣਾ, ਸੋ ਸੋਨੇ ਤੇ ਸੁਹਾਗਾ ਜ਼ਰੂਰ ਕਰਵਾ ਲੈਣਾ ਚਾਹੀਦਾ ਹੈ।
ਇੱਕ ਵਾਰ ਸੁਰਜੀਤ ਪਾਤਰ ਸਾਹਿਬ ਹੋਰਾਂ ਨੇ ਬੜੀ ਹੀ ਖੂਬਸੂਰਤ ਗੱਲ ਕਹੀ ਸੀ ਕਿ ਭਾਸ਼ਾਵਾਂ ਨੂੰ ਚਾਰ ਲੋਕ ਬਚਾ ਸਕਦੇ ਨੇ, ਜਾਂ ਇਉਂ ਕਹਿ ਲਓ ਕਿ ਚਾਰ ਸੰਸਥਾਵਾਂ। ਉਹ ਕਿਹੜੀਆਂ ਨੇ? ਸਰਕਾਰ, ਕਲਾਕਾਰ, ਸਾਹਿਤਕਾਰ ਤੇ ਪਰਿਵਾਰ। ਇਹ ਚਾਰ ਸੰਸਥਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਭਾਸ਼ਾਵਾਂ ਨੂੰ ਬਿਲਕੁਲ ਸੁਰੱਖਿਅਤ ਰੱਖ ਸਕਦੀਆਂ ਨੇ। ਦੇਖੋ, ਹਰ ਬੰਦਾ ਅਗਰ ਆਪਣਾ ਫਰਜ਼ ਸਮਝੇ ਤਾਂ ਮੈਨੂੰ ਲੱਗਦਾ ਹੀ ਨਹੀਂ ਕਿ ਕਦੀ ਕੋਈ ਪਰੇਸ਼ਾਨੀ ਆਵੇਗੀ। ਜਿੰਨਾ ਸਾਡੇ ਹੱਥ ਵਿੱਚ ਹੈ, ਸਾਨੂੰ ਓਨਾ ਤਾਂ ਕਰ ਲੈਣਾ ਚਾਹੀਦਾ ਹੈ। ਜਿੱਥੋਂ ਤੱਕ ਸਾਡੀ ਅਪਰੋਚ ਨਹੀਂ ਜਾਂ ਪਹੁੰਚ ਨਹੀਂ ਜਾਂ ਅਸੀਂ ਨਹੀਂ ਕਰ ਸਕਦੇ, ਉਹਨੂੰ ਤਾਂ ਅਲੱਗ ਛੱਡੀਏ। ਘੱਟੋ ਘੱਟ ਜੋ ਅਸੀਂ ਕਰ ਸਕਦੇ ਹਾਂ, ਅਸੀਂ ਉਹ ਤਾਂ ਕਰੀਏ। ਸਾਡਾ ਹੱਥ, ਸਾਡੀ ਪਹੁੰਚ ਸਾਡੇ ਪਰਿਵਾਰਾਂ ਤੱਕ ਤਾਂ ਹੈ। ਜੇਕਰ ਅਸੀਂ ਆਪਣੇ ਪਰਿਵਾਰਾਂ ਨੂੰ ਪੰਜਾਬੀ ਮਾਂ ਬੋਲੀ ਦੇ ਰੰਗ ਵਿੱਚ ਰੰਗ ਦਈਏ ਤਾਂ ਮੈਨੂੰ ਲੱਗਦਾ ਕਿ ਇਹ ਸੁੱਕ ਜਿਹਾ ਰਿਹਾ ਬੂਟਾ ਹਰਿਆ ਹੋ ਸਕਦਾ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਲਈ, ਪੰਜਾਬੀ ਸਿੱਖਣ ਲਈ, ਪੰਜਾਬੀ ਸਮਝਣ ਲਈ ਪ੍ਰੇਰਿਤ ਕਰੀਏ ਤਾਂ ਬਹੁਤ ਚੰਗੀ ਗੱਲ ਹੋਏਗੀ। ਅਸੀਂ ਆਪਣੇ ਘਰਾਂ ਵਿੱਚ ਸਪੂਨ ਦੀ ਥਾਂ ਚਮਚ, ਵਾਟਰ ਦੀ ਥਾਂ ਪਾਣੀ, ਕਿਚਨ ਦੀ ਥਾਂ ਰਸੋਈ ਤੇ ਸਮੈਲ ਦੀ ਥਾਂ ਖੁਸ਼ਬੂ ਖਿਲਾਰ ਦਈਏ ਤਾਂ ਮੈਨੂੰ ਲੱਗਦਾ ਇਹ ਖੁਸ਼ਬੂ ਸੱਚੀਓਂ ਸਾਰੇ ਪਾਸੇ ਫੈਲ ਜਾਏਗੀ। ਸੋ ਕਹਿੰਦੇ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੂਲ ਲਾਉਣਾ, ਲਾਵੇ ਜਾਂ ਨਾ ਲਾਵੇ। ਪਰ ਇਹ ਹੋ ਨਹੀਂ ਸਕਦਾ ਕਿ ਮਿਹਨਤ ਹੋਵੇ ਤੇ ਰੰਗ ਨਾ ਚੜ੍ਹੇ, ਕਦੀ ਨਹੀਂ ਹੋ ਸਕਦਾ। ਮਾਲਕ ਕਿਸੇ ਦੀ ਮਿਹਨਤ ਰੱਖਦਾ ਨਹੀਂ, ਜ਼ਰੂਰ ਰੰਗ ਚੜ੍ਹੇਗਾ ਤੇ ਹਰ ਹਾਲਤ ਰੰਗ ਚੜ੍ਹੇਗਾ। ਅਸੀਂ ਆਪਣੇ ਬੱਚਿਆਂ ਦੀ ਹਾਲਤ ਉਹ ਨਾ ਕਰੀਏ ਕਿ ਅੱਗਾ ਦੌੜ ਤੇ ਪਿੱਛਾ ਚੌੜ। ਅਸੀਂ ਪੰਜਾਬੀ ਨੂੰ ਭੁੱਲੀ ਜਾਂਦੇ ਹਾਂ ਤੇ ਅੰਗਰੇਜ਼ੀ ਸਾਨੂੰ ਆਉਂਦੀ ਨਹੀਂ, ਜਾਂ ਕਹੀਏ ਕਿ ਅੰਗਰੇਜ਼ੀ ਸਾਨੂੰ ਅਡੋਪਟ ਨਹੀਂ ਕਰਦੀ, ਅੰਗਰੇਜ਼ੀ ਸਾਨੂੰ ਫੜਦੀ ਨਹੀਂ। ਸੋ ਅੱਗਾ ਦੌੜ ਪਿੱਛਾ ਚੌੜ ਛੱਡੀਏ, ਪੰਜਾਬੀ ਨਾਲ ਜੁੜ ਕੇ ਰਹੀਏ, ਆਪਣੀ ਮਾਂ ਬੋਲੀ ਦੇ ਨਾਲ ਜੁੜ ਕੇ ਰਹੀਏ। ਕਿਹਾ ਜਾਂਦਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਵਕਤ ਗੋਰੇ ਪੰਜਾਬੀ ਦੀ ਆਈਲੈਟਸ ਕਰਦੇ ਸੀ, ਜਿਵੇਂ ਹੁਣ ਅੱਜ ਅਸੀਂ ਅੰਗਰੇਜ਼ੀ ਦੀ ਆਈਲੈਟਸ ਕਰਦੇ ਹਾਂ। ਤੋ ਸ਼ਾਲਾ ਉਹ ਵਕਤ ਦੁਬਾਰਾ ਆਵੇ, ਪੰਜਾਬੀ ਚੋਖੇ ਰੋਜ਼ਗਾਰ ਦੀ ਭਾਸ਼ਾ ਬਣ ਜਾਵੇ, ਸਾਨੂੰ ਅੰਗਰੇਜ਼ੀ ਦੀ ਆਈਲੈਟਸ ਕਰਨ ਦੀ ਲੋੜ ਨਾ ਪਵੇ, ਪ੍ਰਵਾਸ ਨਾ ਕਰਨਾ ਪਵੇ, ਵਿਦੇਸ਼ਾਂ ਵੱਲ ਨਾ ਭੱਜਣਾ ਪਵੇ ਆਪਣੇ ਰੋਜ਼ਗਾਰ ਦੀ ਭਾਲ ਵਿੱਚ, ਤਾਂ ਮੈਨੂੰ ਲੱਗਦਾ ਪੰਜਾਬੀ ਆਪਣੇ ਘਰੇ ਬਹੁਤ ਸੋਹਣੇ ਤਰੀਕੇ ਨਾਲ ਖਿੜੇਗੀ ਤੇ ਇਹ ਬਾਗ ਬਹੁਤ ਅੱਗੇ ਵੱਧ ਜਾਏਗਾ। ਸੋ ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਆਪਣੀ ਪੰਜਾਬੀ ਮਾਂ ਬੋਲੀ ਨੂੰ ਬਚਾਈਏ, ਸੱਭਿਆਚਾਰ ਵੱਲ ਤਾਂਘ ਪਾਈਏ, ਸੱਭਿਆਚਾਰਕ ਮੇਲੇ, ਕਿਤਾਬਾਂ, ਰਸਾਲਿਆਂ ਵੱਲ ਵਧੀਏ, ਤਾਂ ਕਿ ਅਸੀਂ ਖੁਸ਼ਹਾਲ ਹੋ ਸਕੀਏ ਤੇ ਨਾਲ ਹੀ ਸਾਡਾ ਪੰਜਾਬ ਵੀ ਖੁਸ਼ਹਾਲ ਹੋ ਸਕੇ। ਸੋ ਸਾਰੇ ਹੀ ਮਾਣ ਨਾਲ ਇਹ ਕਹਿਣਗੇ ਕਿ ਅਸੀਂ ਪੰਜਾਬੀ ਹਾਂ। ਜਦੋਂ ਪੰਜਾਬੀ ਜਿਊਏਗੀ ਤਾਂ ਪੰਜਾਬੀ ਆਪਣੇ ਆਪ ਹੀ ਜਿਉਂਦੇ ਰਹਿਣਗੇ। ਸੋ ਸ਼ਾਲਾ ਪੰਜਾਬੀਓ, ਪੰਜਾਬੀ ਮਾਂ ਬੋਲੀ ਵੀ ਤਰੱਕੀਆਂ ਮਾਣੇ ਤੇ ਜਵਾਨੀਆਂ ਦੇ ਸਿਖਰ ਨੂੰ ਹੰਢਾਵੇ। ਸੋ ਬਹੁਤ ਬਹੁਤ ਧੰਨਵਾਦ ਪੰਜਾਬੀ ਮਾਂ ਬੋਲੀ ਦੇ ਨਾਲ ਜੁੜਨ ਦਾ। ਤੁਸੀਂ ਦੇਖਦੇ ਰਹੋ ਜਸਬੀਰ ਕੌਰ ਦੇ ਨਾਲ On Sky TV।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।